ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਸਿਰੜ ਨਿਸ਼ਾਨੇ ਤੇ ਅਸੀਂ ਹਾਜ਼ਰ ਹਾਂ ਅੱਜ ਆਪ ਜੀ ਲਈ ਇੱਕ ਨਵੀਂ ਵਿਚਾਰ ਚਰਚਾ ਲੈ ਕੇ। ਬੇਸ਼ੱਕ ਇਸ ਵਿਚਾਰ ਚਰਚਾ ਦਾ ਇੱਕ ਹਿੱਸਾ ਆਪ ਜੀ ਨੇ ਕੱਲ੍ਹ ਸਰਵਣ ਕੀਤਾ ਸੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਸਿੱਖੀ ਦੇ ਮੁੱਢ ਕਦੀਮ, ਉਹਨਾਂ ਦਾ ਜੀਵਨ ਕਾਲ ਦਾ ਸਮਾਂ ਕੀ ਸੀ, ਉਹਨਾਂ ਦਾ ਗੁਰਿਆਈ ਦਾ ਸਮਾਂ ਕੀ ਸੀ ਤੇ ਉਹਨਾਂ ਦਾ ਸਮਕਾਲੀ ਬਾਦਸ਼ਾਹ ਕੌਣ-ਕੌਣ ਸਨ। ਤੇ ਅੱਜ ਵਿਚਾਰ ਕਰਦੇ ਹਾਂ ਕਿ ਬਾਕੀ ਗੁਰੂ ਸਾਹਿਬਾਨ ਉਹਨਾਂ ਦੇ ਸਮੇਂ ਦੇ ਵਿੱਚ ਉਹਨਾਂ ਦਾ ਜੀਵਨ ਕਾਲ, ਉਹਨਾਂ ਦੇ ਗੁਰਿਆਈ ਦਾ ਸਮਾਂ ਤੇ ਉਹਨਾਂ ਦੇ ਸਮੇਂ ਹਕੂਮਤ ਦਾ ਕਿਹੜਾ ਬਾਦਸ਼ਾਹ ਦੇਸ਼ ਤੇ ਰਾਜ ਕਰਦਾ ਸੀ, ਉਹਦਾ ਕਿਹੋ ਜਿਹਾ ਵਤੀਰਾ ਸੀ, ਇਸ ਤੇ ਚਰਚਾ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਦਾ ਅਵਤਾਰ ਪੰਦਰਾਂ ਅਪ੍ਰੈਲ ਸੰਨ ਚੌਦਾਂ ਸੌ ਉਣਹੱਤਰ ਨੂੰ ਹੋਇਆ ਤੇ ਉਹ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਤੱਕ ਕਰੀਬ ਸੱਤਰ ਸਾਲ ਦੀ ਉਮਰ ਤੋਂ ਬਾਅਦ ਕਰਤਾਰਪੁਰ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ। ਉਹਨਾਂ ਦਾ ਜਨਮ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ ਸੀ। ਇਹ ਦੋਵੇਂ ਸਥਾਨ ਇਸ ਵੇਲੇ ਮੌਜੂਦਾ ਪਾਕਿਸਤਾਨ ਵਿੱਚ ਹਨ। ਉਹਨਾਂ ਦੀ ਗੁਰਗੱਦੀ ਦਾ ਸਮਾਂ ਵੀ ਉਹਨਾਂ ਦੀ ਉਮਰ ਨਾਲ ਹੀ ਜੁੜਦਾ ਹੈ, ਜੋ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸੰਨ ਪੰਦਰਾਂ ਸੌ ਉਨਤਾਲੀ ਤੱਕ ਸੱਤਰ ਸਾਲ ਤੱਕ ਹੀ ਰਹਿੰਦਾ ਹੈ। ਜਿੱਥੋਂ ਤੱਕ ਉਹਨਾਂ ਦੇ ਸਮਕਾਲੀ ਬਾਦਸ਼ਾਹਾਂ ਦਾ ਸੰਬੰਧ ਹੈ, ਬਹਿਲੋਲ ਲੋਧੀ ਰਹਿੰਦਾ ਹੈ ਚੌਦਾਂ ਸੌ ਇਕਵੰਜਾ ਤੋਂ ਲੈ ਕੇ ਚੌਦਾਂ ਸੌ ਉਣਾਨਵੇਂ ਤੱਕ ਅਠੱਤੀ ਕੁ ਸਾਲ। ਸਿਕੰਦਰ ਲੋਧੀ ਰਹਿੰਦਾ ਹੈ ਚੌਦਾਂ ਸੌ ਉਣਾਨਵੇਂ ਤੋਂ ਪੰਦਰਾਂ ਸੌ ਸਤਾਰਾਂ ਤੱਕ ਅਠਾਈ ਕੁ ਸਾਲ। ਇਬਰਾਹਿਮ ਲੋਧੀ ਰਹਿੰਦਾ ਹੈ ਪੰਦਰਾਂ ਸੌ ਸਤਾਰਾਂ ਤੋਂ ਪੰਦਰਾਂ ਸੌ ਛੱਬੀ ਤੱਕ ਨੌ ਕੁ ਸਾਲ ਤੇ ਬਾਬਰ ਪੰਦਰਾਂ ਸੌ ਛੱਬੀ ਦੇ ਵਿੱਚ ਹਿੰਦੁਸਤਾਨ ਤੇ ਕਬਜ਼ਾ ਕਰਕੇ ਪੰਦਰਾਂ ਸੌ ਤੀਹ ਤੱਕ ਰਾਜ ਕਰਦਾ ਹੈ। ਉਹਨਾਂ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੂੰ ਗੱਦੀ ਮਿਲਦੀ ਹੈ। ਗੁਰੂ ਅੰਗਦ ਦੇਵ ਜੀ ਦਾ ਜਨਮ ਇਕੱਤੀ ਤਿੰਨ ਪੰਦਰਾਂ ਸੌ ਚਾਰ ਨੂੰ ਹੁੰਦਾ ਹੈ ਪਿੰਡ ਮੱਤੇ ਕੀ ਸਰਾਂ ਤੇ ਸੋਲਾਂ ਤਿੰਨ ਪੰਦਰਾਂ ਸੌ ਬਵੰਜਾ ਨੂੰ ਅਠਤਾਲੀ ਕੁ ਸਾਲ ਦੀ ਉਮਰ ਵਿੱਚ ਉਹ ਖਡੂਰ ਸਾਹਿਬ ਵਿਖੇ ਜੋਤੀ ਜੋਤ ਸਮਾ ਜਾਂਦੇ ਨੇ। ਦੂਸਰੇ ਗੁਰੂ ਸਾਹਿਬਾਨ ਗੁਰੂ ਅੰਗਦ ਦੇਵ ਜੀ ਦਾ ਗੁਰਗੱਦੀ ਦਾ ਸਮਾਂ ਰਹਿੰਦਾ ਹੈ ਚੌਦਾਂ ਜੂਨ ਪੰਦਰਾਂ ਸੌ ਉਨਤਾਲੀ ਤੋਂ ਸ਼ੁਰੂ ਹੋ ਕੇ ਪੰਦਰਾਂ ਸੌ ਬਵੰਜਾ ਤੱਕ ਤਕਰੀਬਨ ਤੇਰਾਂ ਕੁ ਸਾਲ।
ਤੇ ਉਹਨਾਂ ਦਾ ਸਮਕਾਲੀ ਬਾਦਸ਼ਾਹ ਸੀ ਹਮਾਯੂੰ। ਹਮਾਯੂੰ ਨੇ ਪੰਦਰਾਂ ਸੌ ਤੀਹ ਤੋਂ ਲੈ ਕੇ ਪੰਦਰਾਂ ਸੌ ਛਪੰਜਾ ਤੱਕ ਛੱਬੀ ਸਾਲ ਹਿੰਦੁਸਤਾਨ ਤੇ ਹਕੂਮਤ ਕੀਤੀ। ਤੀਸਰੇ ਗੁਰੂ ਸਾਹਿਬ ਗੁਰੂ ਅਮਰਦਾਸ ਜੀ, ਉਹ ਪੰਜ ਮਈ ਚੌਦਾਂ ਸੌ ਉਣਾਸੀ ਨੂੰ ਅਵਤਾਰ ਧਾਰਦੇ ਨੇ ਤੇ ਪਚਾਨਵੇਂ ਸਾਲ ਦੀ ਉਮਰ ਦੀ ਜ਼ਿੰਦਗੀ ਦਾ ਸਫ਼ਰ ਪੂਰਾ ਕਰਦਿਆਂ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਨੂੰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਸਮਾ ਜਾਂਦੇ ਨੇ। ਉਹਨਾਂ ਦਾ ਜਨਮ, ਉਹਨਾਂ ਦਾ ਅਵਤਾਰ ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ 'ਚ ਹੋਇਆ। ਉਹਨਾਂ ਦੀ ਗੁਰਗੱਦੀ ਦਾ ਸਮਾਂ ਰਹਿੰਦਾ ਹੈ ਸੋਲਾਂ ਤਿੰਨ ਪੰਦਰਾਂ ਸੌ ਬਵੰਜਾ ਤੋਂ ਲੈ ਕੇ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਤੱਕ ਬਾਈ ਕੁ ਸਾਲ। ਤੇ ਉਹਨਾਂ ਦੇ ਸਮੇਂ ਦਾ ਸਮਕਾਲੀ ਬਾਦਸ਼ਾਹ ਹੈ ਹਮਾਯੂੰ ਤੇ ਹਮਾਯੂੰ ਤੋਂ ਬਾਅਦ ਹੈ ਅਕਬਰ। ਅਕਬਰ ਨੇ ਪੰਦਰਾਂ ਸੌ ਛਪੰਜਾ ਤੋਂ ਲੈ ਕੇ ਸੋਲਾਂ ਸੌ ਪੰਜ ਤੱਕ ਉਣੰਜਾ ਸਾਲ ਹਿੰਦੁਸਤਾਨ ਤੇ ਰਾਜ ਕੀਤਾ। ਚੌਥੇ ਗੁਰੂ ਸਾਹਿਬ ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਪਹਿਲਾ ਨਾਮ ਜੇਠਾ ਮੱਲ ਸੀ, ਉਹ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਨੂੰ ਅਵਤਾਰ ਧਾਰਦੇ ਨੇ ਤੇ ਇੱਕ ਨੌ ਪੰਦਰਾਂ ਸੌ ਇਕਿਆਸੀ ਤੱਕ ਸੰਤਾਲੀ ਕੁ ਸਾਲ ਦੀ ਉਮਰ 'ਚ ਗੋਇੰਦਵਾਲ ਸਾਹਿਬ ਵਿਖੇ ਅਕਾਲ ਚਲਾਣਾ ਕਰ ਜਾਂਦੇ ਨੇ। ਉਹਨਾਂ ਦਾ ਜਨਮ ਚੂਨਾ ਮੰਡੀ ਲਾਹੌਰ 'ਚ ਹੁੰਦਾ ਹੈ ਤੇ ਉਹਨਾਂ ਦੀ ਗੁਰਗੱਦੀ ਦਾ ਸਮਾਂ ਰਹਿੰਦਾ ਹੈ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਤੋਂ ਲੈ ਕੇ ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਤੱਕ ਸੱਤ ਕੁ ਸਾਲ। ਉਹਨਾਂ ਦੇ ਸਮੇਂ ਦਾ ਸਮਕਾਲੀ ਬਾਦਸ਼ਾਹ ਹੈ ਅਕਬਰ। ਅਕਬਰ ਨੇ ਬੜਾ ਲੰਬਾ ਸਮਾਂ ਰਾਜ ਕੀਤਾ ਹੈ। ਉਹ ਤੀਜੇ ਪਾਤਸ਼ਾਹ ਦੇ ਸਮੇਂ ਵੀ ਕੀਤਾ ਹੈ, ਚੌਥੇ ਪਾਤਸ਼ਾਹ ਦੇ ਸਮੇਂ ਵੀ ਕੀਤਾ ਹੈ ਤੇ ਪੰਜਵੇਂ ਪਾਤਸ਼ਾਹ ਦੇ ਸਮੇਂ ਵੀ ਕੀਤਾ ਹੈ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਉਹ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਨੂੰ ਅਵਤਾਰ ਧਾਰਦੇ ਹਨ ਗੋਇੰਦਵਾਲ ਸਾਹਿਬ ਵਿਖੇ ਤੇ ਤੀਹ ਮਈ ਸੋਲਾਂ ਸੌ ਛੇ ਨੂੰ ਲਾਹੌਰ ਵਿਖੇ ਸ਼ਹਾਦਤ ਦੇ ਕੇ ਜੋਤੀ ਜੋਤ ਸਮਾ ਜਾਂਦੇ ਹਨ। ਇਸ ਤੋਂ ਪਹਿਲਾਂ ਉਹਨਾਂ ਦੀ ਗ੍ਰਿਫਤਾਰੀ ਚੌਵੀ ਮਈ ਸੋਲਾਂ ਸੌ ਛੇ ਨੂੰ ਹੋ ਚੁੱਕੀ ਸੀ। ਉਹਨਾਂ ਦੀ ਗੁਰਗੱਦੀ ਦਾ ਸਮਾਂ ਰਹਿੰਦਾ ਹੈ ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਤੋਂ ਲੈ ਕੇ ਚੌਵੀ ਮਈ ਸੋਲਾਂ ਸੌ ਛੇ ਤੱਕ, ਕਿਉਂਕਿ ਗ੍ਰਿਫਤਾਰੀ ਤੋਂ ਜਾਣ ਤੋਂ ਪਹਿਲਾਂ ਉਹ ਛੇਵੇਂ ਪਾਤਸ਼ਾਹ ਜੀ ਨੂੰ ਗੁਰਗੱਦੀ ਦੇ ਜਾਂਦੇ ਹਨ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹ ਗੁਰੂ ਕੀ ਵਡਾਲੀ ਵਿਖੇ ਚੌਦਾਂ ਜੂਨ ਪੰਦਰਾਂ ਸੌ ਪਚਾਨਵੇਂ ਨੂੰ ਅਵਤਾਰ ਧਾਰਦੇ ਨੇ ਤੇ ਤਿੰਨ ਮਾਰਚ ਸੋਲਾਂ ਸੌ ਪੰਤਾਲੀ ਨੂੰ ਪੰਜਾਹ ਸਾਲ ਦੀ ਉਮਰ 'ਚ ਕੀਰਤਪੁਰ ਸਾਹਿਬ ਵਿਖੇ ਜੋਤੀ ਜੋਤ ਸਮਾ ਜਾਂਦੇ ਨੇ।
ਉਹਨਾਂ ਦੀ ਗੁਰਗੱਦੀ ਦਾ ਸਮਾਂ ਹੈ ਚੌਵੀ ਮਈ ਸੋਲਾਂ ਸੌ ਛੇ ਤੋਂ ਲੈ ਕੇ ਅਠਾਈ ਫਰਵਰੀ ਸੋਲਾਂ ਸੌ ਪੰਤਾਲੀ ਤੱਕ, ਜੋ ਉਨਤਾਲੀ ਸਾਲ ਬਣਦਾ ਹੈ। ਉਹਨਾਂ ਦਾ ਸਮਕਾਲੀ ਬਾਦਸ਼ਾਹ ਜਹਾਂਗੀਰ ਵੀ ਰਿਹਾ ਸੋਲਾਂ ਸੌ ਛੇ ਤੋਂ ਲੈ ਕੇ ਸੋਲਾਂ ਸੌ ਸਤਾਈ ਤੱਕ, ਤੇ ਫਿਰ ਸ਼ਾਹਜਹਾਂ ਸੋਲਾਂ ਸੌ ਅਠਾਈ ਤੋਂ ਲੈ ਕੇ ਸੋਲਾਂ ਸੌ ਅਠਵੰਜਾ ਤੱਕ ਇਕੱਤੀ ਕੁ ਸਾਲ ਉਹ ਵੀ ਉਹਨਾਂ ਦਾ ਸਮਕਾਲੀ ਬਾਦਸ਼ਾਹ ਦੇਸ਼ ਦੇ ਵਿੱਚ ਰਿਹਾ ਹੈ, ਜਿਸ ਨੇ ਹਿੰਦੁਸਤਾਨ ਤੇ ਰਾਜ ਕੀਤਾ ਹੈ। ਸਿੱਖਾਂ ਦੇ ਸੱਤਵੇਂ ਗੁਰੂ ਗੁਰੂ ਹਰਿ ਰਾਏ ਜੀ, ਉਹ ਕੀਰਤਪੁਰ ਸਾਹਿਬ ਵਿਖੇ ਤੀਹ ਜਨਵਰੀ ਸੋਲਾਂ ਸੌ ਤੀਹ ਨੂੰ ਅਵਤਾਰ ਧਾਰਦੇ ਨੇ ਤੇ ਛੇ ਅਕਤੂਬਰ ਸੋਲਾਂ ਸੌ ਇਕਾਹਠ ਨੂੰ ਇਕੱਤੀ ਕੁ ਸਾਲ ਦੀ ਉਮਰ ਵਿੱਚ ਕੀਰਤਪੁਰ ਸਾਹਿਬ ਵਿਖੇ ਹੀ ਜੋਤੀ ਜੋਤ ਸਮਾ ਜਾਂਦੇ ਨੇ। ਗੁਰਗੱਦੀ ਤੇ ਉਹ ਅਠਾਈ ਫਰਵਰੀ ਸੋਲਾਂ ਸੌ ਪੰਤਾਲੀ ਤੋਂ ਲੈ ਕੇ ਛੇ ਅਕਤੂਬਰ ਸੋਲਾਂ ਸੌ ਇਕਾਹਠ ਤੱਕ ਸੋਲਾਂ ਕੁ ਸਾਲ ਦਾ ਸਮਾਂ ਰਹਿੰਦੇ ਨੇ। ਉਹਨਾਂ ਦਾ ਸਮਕਾਲੀ ਬਾਦਸ਼ਾਹ ਹੈ ਸ਼ਾਹਜਹਾਂ, ਤੇ ਉਸ ਤੋਂ ਬਾਅਦ ਔਰੰਗਜ਼ੇਬ ਆ ਜਾਂਦਾ ਹੈ, ਜੋ ਸੋਲਾਂ ਸੌ ਅਠਵੰਜਾ ਤੋਂ ਲੈ ਕੇ ਸਤਾਰਾਂ ਸੌ ਸੱਤ ਤੱਕ ਸਾਢੇ ਅਠਤਾਲੀ ਸਾਲ ਹਿੰਦੁਸਤਾਨ ਤੇ ਹਕੂਮਤ ਕਰਦਾ ਹੈ। ਅੱਠਵੇਂ ਗੁਰੂ ਸਾਹਿਬ ਗੁਰੂ ਹਰਕ੍ਰਿਸ਼ਨ ਜੀ ਸੱਤ ਜੁਲਾਈ ਸੋਲਾਂ ਸੌ ਛਪੰਜਾ ਨੂੰ ਅਵਤਾਰ ਧਾਰਦੇ ਹਨ ਕੀਰਤਪੁਰ ਸਾਹਿਬ ਵਿਖੇ ਤੇ ਤੀਹ ਮਾਰਚ ਸੋਲਾਂ ਸੌ ਚੌਂਹਠ ਨੂੰ ਪੌਣੇ ਕੁ ਅੱਠ ਸਾਲ ਦੀ ਉਮਰ ਵਿੱਚ ਦਿੱਲੀ ਵਿਖੇ ਜੋਤੀ ਜੋਤ ਸਮਾ ਜਾਂਦੇ ਨੇ। ਉਹ ਗੁਰਗੱਦੀ ਤੇ ਛੇ ਅਕਤੂਬਰ ਸੋਲਾਂ ਸੌ ਇਕਾਹਠ ਤੋਂ ਲੈ ਕੇ ਤੀਹ ਮਾਰਚ ਸੋਲਾਂ ਸੌ ਚੌਂਹਠ ਤੱਕ ਰਹਿੰਦੇ ਨੇ, ਜਿਸ ਦਾ ਸਮਾਂ ਢਾਈ ਕੁ ਸਾਲ ਹੀ ਬਣਦਾ ਹੈ। ਉਹਨਾਂ ਦੇ ਸਮੇਂ ਦਾ ਸਮਕਾਲੀ ਬਾਦਸ਼ਾਹ ਔਰੰਗਜ਼ੇਬ ਸੀ। ਨੌਵੇਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ ਪਹਿਲਾ ਨਾਮ ਤਿਆਗਮਲ ਸੀ, ਉਹ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਅਵਤਾਰ ਧਾਰਦੇ ਨੇ ਤੇ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਦਿੱਲੀ ਵਿਖੇ ਸ਼ਹਾਦਤ ਦੇ ਕੇ ਜੋਤੀ ਜੋਤ ਸਮਾ ਜਾਂਦੇ ਨੇ। ਉਹਨਾਂ ਦੀ ਸੰਸਾਰਕ ਉਮਰ ਸਾਢੇ ਕੁ ਚੁਰੰਜਾ ਸਾਲ ਗਿਣੀ ਗਈ ਹੈ। ਗੁਰਗੱਦੀ ਦੇ ਉੱਪਰ ਉਹ ਤੀਹ ਮਾਰਚ ਸੋਲਾਂ ਸੌ ਚੌਂਹਠ ਤੋਂ ਲੈ ਕੇ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਤੱਕ ਸਾਢੇ ਕੁ ਗਿਆਰਾਂ ਸਾਲ ਰਹਿੰਦੇ ਨੇ। ਉਹਨਾਂ ਦੇ ਸਮੇਂ ਦਾ ਸਮਕਾਲੀ ਬਾਦਸ਼ਾਹ ਵੀ ਔਰੰਗਜ਼ੇਬ ਹੈ। ਔਰੰਗਜ਼ੇਬ ਸੱਤਵੇਂ ਗੁਰੂ ਸਾਹਿਬ ਜੀ ਤੋਂ ਲੈ ਕੇ ਦਸਵੇਂ ਗੁਰੂ ਸਾਹਿਬ ਜੀ ਤੱਕ ਦੇਸ਼ ਦੀ ਹਕੂਮਤ ਕਰਦਾ ਰਹਿੰਦਾ ਹੈ। ਦਸਵੇਂ ਪਾਤਸ਼ਾਹ ਜੀ ਦਾ ਅਵਤਾਰ ਬਾਈ ਦਸੰਬਰ ਸੋਲਾਂ ਸੌ ਛਿਆਹਠ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਹੁੰਦਾ ਹੈ ਤੇ ਸੱਤ ਅਕਤੂਬਰ ਸਤਾਰਾਂ ਸੌ ਅੱਠ ਨੂੰ ਅਬਚਲ ਨਗਰ ਨੰਦੇੜ ਵਿਖੇ ਉਹ ਇਕਤਾਲੀ ਸਾਲ ਦਸ ਕੁ ਮਹੀਨੇ ਦੀ ਆਯੂ ਵਿੱਚ ਅਕਾਲ ਚਲਾਣਾ ਕਰ ਜਾਂਦੇ ਨੇ। ਜਿੱਥੋਂ ਤੱਕ ਉਹਨਾਂ ਦੀ ਗੁਰਗੱਦੀ ਦਾ ਸੰਬੰਧ ਹੈ, ਉਹ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਤੋਂ ਲੈ ਕੇ ਸੱਤ ਅਕਤੂਬਰ ਸਤਾਰਾਂ ਸੌ ਅੱਠ ਤੱਕ ਤੇਤੀ ਕੁ ਸਾਲ ਗੁਰਗੱਦੀ ਦੇ ਉੱਤੇ ਰਹਿੰਦੇ ਹਨ। ਲੋਕਾਂ ਨੂੰ ਉਪਦੇਸ਼ ਦਿੰਦੇ ਨੇ, ਪੰਥ ਖਾਲਸਾ ਸਾਜਦੇ ਨੇ ਤੇ ਵੱਡੀਆਂ ਯੁੱਧਾਂ ਕਰਦੇ ਨੇ। ਉਹਨਾਂ ਦੇ ਸਮੇਂ ਦਾ ਬਾਦਸ਼ਾਹ ਵੀ ਔਰੰਗਜ਼ੇਬ ਹੈ। ਔਰੰਗਜ਼ੇਬ ਦੀ ਸਤਾਰਾਂ ਸੌ ਸੱਤ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਬੇਟਾ ਆਜਮ ਸ਼ਾਹ ਮਾਰਚ ਸਤਾਰਾਂ ਸੌ ਸੱਤ ਤੋਂ ਜੂਨ ਸਤਾਰਾਂ ਸੌ ਸੱਤ ਤੱਕ ਮਹਿਜ਼ ਤਿੰਨ ਮਹੀਨੇ ਲਈ ਬਾਦਸ਼ਾਹ ਬਣਦਾ ਹੈ ਤੇ ਉਸ ਤੋਂ ਬਾਅਦ ਦਸ਼ਮੇਸ਼ ਪਿਤਾ ਜੀ ਦੀ ਮਦਦ ਨਾਲ ਜੂਨ ਸਤਾਰਾਂ ਸੌ ਸੱਤ ਤੋਂ ਬਹਾਦਰ ਸ਼ਾਹ ਗੱਦੀ ਤੇ ਬੈਠਦਾ ਹੈ, ਜੋ ਫਰਵਰੀ ਸਤਾਰਾਂ ਸੌ ਬਾਰਾਂ ਤੱਕ ਪੌਣੇ ਕੁ ਪੰਜ ਸਾਲ ਬਾਦਸ਼ਾਹਤ ਨਿਭਾਉਂਦਾ ਹੈ। ਸੱਤ ਅਕਤੂਬਰ ਸਤਾਰਾਂ ਸੌ ਅੱਠ ਨੂੰ ਗੁਰਗੱਦੀ ਜੁਗੋ ਜੁਗ ਅਟਲ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਦਿੱਤੀ ਜਾਂਦੀ ਹੈ। ਇਹ ਉਹੀ ਗੁਰੂ ਗ੍ਰੰਥ ਸਾਹਿਬ ਹੈ ਜਿਨ੍ਹਾਂ ਦੀ ਸੰਪਾਦਨਾ ਇੱਕ ਸਤੰਬਰ ਸੋਲਾਂ ਸੌ ਚਾਰ ਈਸਵੀ ਨੂੰ ਗੁਰੂ ਅਰਜਨ ਦੇਵ ਜੀ ਨੇ ਕਰਕੇ ਦਰਬਾਰ ਸਾਹਿਬ ਵਿੱਚ ਇਸ ਦਾ ਪਹਿਲਾ ਪ੍ਰਕਾਸ਼ ਕੀਤਾ ਸੀ ਤੇ ਇਹ ਜੁਗੋ ਜੁਗ ਅਟਲ ਗੁਰੂ ਸਦੀਵੀ ਹੈ, ਰਹਿੰਦੀ ਦੁਨੀਆ ਤੱਕ ਰਹੇਗਾ। ਇਹ ਸੀ ਗੁਰੂ ਸਾਹਿਬਾਨ ਦੇ ਜੀਵਨ ਕਾਲ, ਗੁਰਗੱਦੀ ਦਾ ਸਮਾਂ ਤੇ ਉਸ ਸਮੇਂ ਦੇ ਹਕੂਮਤ ਵਾਲੇ ਬਾਦਸ਼ਾਹਾਂ ਦਾ ਜ਼ਿਕਰ। ਆਸ ਹੈ ਤਾਂ ਇਤਿਹਾਸ ਦੀ ਇਹ ਕੜੀ ਤੁਹਾਨੂੰ ਪਸੰਦ ਆਈ ਹੋਊਗੀ, ਕਿਉਂਕਿ ਇਤਿਹਾਸਕ ਪੱਖਾਂ ਤੋਂ ਸਾਡਾ ਗਿਆਨ ਬਹੁਤ ਊਣਾ ਹੈ। ਕਈ ਵਾਰੀ ਅਸੀਂ ਕਈ ਗੱਲਾਂ ਨੂੰ ਮਿਲਗੋਭਾ ਕਰ ਜਾਂਦੇ ਹਾਂ, ਮਿਲਾਵਟ ਕਰ ਜਾਂਦੇ ਹਾਂ। ਸੋ ਆਸ ਹੈ ਤੁਹਾਨੂੰ ਇਹ ਗੱਲਬਾਤ ਜਾਣਕਾਰੀ ਭਰਪੂਰ ਲੱਗੀ ਹੋਏਗੀ, ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਹੋਵੇ ਤਾਂ ਇਸ ਨੂੰ ਪਸੰਦ ਕਰਿਓ, ਇਸ ਨੂੰ ਅੱਗੇ ਸਾਂਝਾ ਕਰਿਓ, ਇਸ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।